ਸਾਡਾ ਠੇਕੇਦਾਰ ਕਹਿੰਦਾ ਵੀ ਸਾਰਾ ਕਮਰਾ ਕੱਢਣਾ ਗਾ, ਬਲਬ ਤੈਨੂੰ ਹੁਣ ਲਾ ਕੇ ਦੇਣਾ। ਵੱਡਾ ਬਲਬ ਲਾਇਆ ਬਈ, ਆਹ ਦੇਖੋ ਠੇਕੇਦਾਰ ਨੇ ਵੱਡਾ ਬਲਬ ਲਿਆ ਕੇ ਲਾਤਾ ਤੇ ਕਹਿੰਦਾ ਵੀ ਸਾਰਾ ਕਮਰਾ ਕੱਢ ਦੋ। ਤੇ ਕਹਿੰਦਾ ਆਥਣੇ ਫਿਰ ਪਾਰਟੀ ਕਰੂੰਗਾ ਤੁਹਾਨੂੰ। ਉਹ ਠੇਕੇਦਾਰ ਫਿਰਦਾ ਹੈਗਾ। ਠੇਕੇਦਾਰ ਨਾਲ ਆਪਾਂ ਕਰਦੇ ਹਾਂ ਕੀ ਗੱਲਬਾਤ ਹੈਗੀ ਵੀ ਕੀ ਗੱਲ ਜੀ ਤੁਸੀਂ ਲੇਬਰ ਤੇ ਬੋਝ ਪਾਈ ਜਾਂਦੇ ਹੋ। ਤੇ ਇਹ ਕੰਧ ਤੇ ਮੇਰਾ ਲਾ ਕੇ ਤਿਆਰੀ ਹੈ ਜੀ। ਹੁਣ ਆਪਾਂ ਠੇਕੇਦਾਰ ਨੂੰ ਪੁੱਛਦੇ ਹਾਂ ਕਿ ਉਹ ਨਾਲ ਵੀ ਕੱਢਦਾ ਉਹਨੇ ਪਾਣੀ ਪਾਈ ਜਾਂਦਾ, ਕਹਿੰਦਾ ਵੀ ਕੰਧ ਨਾ ਸੁੱਕ ਜੇ ਕਿਤੇ ਮੂਹਰੇ। ਕਰਦੇ ਹਾਂ ਗੱਲਬਾਤ ਜੀ ਉਹਦੇ ਨਾਲ, ਮੁੰਡੇ ਨਾਲ। ਹੁਣ ਤਾਂ ਲੜਾਈ ਖਤਮ ਹੋ ਗਈ ਜੀ।
ਚੱਲ ਜੂ ਆਹ?
ਹਾਂ ਹਾਂ ਜੀ, ਇੱਧਰ ਚੱਲ ਜੂਗੀ। ਹਾਂ ਚੱਲ ਜੀ, ਉਰਲਾ ਨਹੀਂ ਚੱਲਣਾ, ਇੱਧਰ ਇੱਧਰ ਚਲਾ ਲਓ। ਹਾਂ, ਆਹ ਜਮੰਦ ਵੱਜਣਗੇ।
ਹੈਂ?
ਹਾਂ, ਇਹਦਾ ਬਾਪੂ ਦਾ ਜਮੰਦ ਆ। ਹਾਂ, ਇਹ ਸਾਂਭੀ ਵੀ ਚੀਜ਼ ਆ ਜੀ ਇਹ ਬਹੁਤ ਟਾਈਮ ਦਾ। ਹਾਂ ਬਈ, ਆਪਾਂ ਫਿਰ ਤੇਰੇ ਘਰੇ ਕੰਮ ਲੈ ਲਾਂਗੇ ਇਹਦੇ ਨਾਲ। ਸਿੱਧੇ ਪਏ ਆਉਂ ਬਈ ਹਨਾ, ਜਮਾ ਨਹੀਂ ਵਿੰਗੇ ਵੁੰਗੇ ਹੋਏ ਹੈਂ, ਜਮਾ ਨਹੀਂ ਵਿੰਗੇ ਵੁੰਗੇ ਹੋਏ। ਹਾਂ, ਇਹ ਨਹੀਂ ਵਿੰਗੇ ਹੋਏ।
ਚਲਾਵਾਂਗੇ ਹੁਣ ਇਹਦਾ।
ਹਾਂ, ਜਮੰਦ ਫਿਰ ਇਹ ਆ।
ਇਹ ਕੰਧ ਲਾਉਣਾ ਕਿ
ਇੱਧਰ ਉਹ।
ਹਾਂਜੀ।
ਬਈ ਅੱਜ ਤਾਂ ਨਹੀਂ ਘਬਰਾਹਟ ਹੁੰਦੀ?
ਨਹੀਂ ਨਹੀਂ, ਅੱਜ
ਬਾਈ ਬਣ ਕੇ ਦੱਸ ਵੀ, ਬਾਈ ਬਣ ਕੇ ਘਬਰਾਹਟ।
ਨਹੀਂ ਨਹੀਂ, ਅੱਜ ਉਹ ਕੋਈ ਨਹੀਂ, ਆਹ ਤਾਂ ਹੁਣ
ਲੜਾਈ ਅੱਜ ਨਹੀਂ ਹੈਗੀ ਅੱਜ। ਅੱਜ ਨਹੀਂ ਲੜਾਈ। ਊਂ ਘਬਰਾਹਟ, ਊਂ ਇੱਕ ਗੱਲ ਤਾਂ ਹੁੰਦੀ ਆ ਵੀ ਹੁਣ ਵਿਆਹ ਦਾ ਟਾਈਮ ਸੀ, ਹੁਣ ਲੜਾਈ ਲਾ ਕੇ ਬਹਿ ਗਈ ਸਰਕਾਰ।
ਹਾਂ, ਇਹ ਤਾਂ ਗੱਲ ਹੈ, ਜੋ ਤਾਂ ਗੱਲ ਦੱਸੀ ਸੀਗੀ ਤੁਹਾਨੂੰ ਰੀਜ਼ਨ ਸਾਰਾ ਦੱਸਿਆ।
ਹਾਂ, ਐਂ ਥੋੜੀ ਹੁੰਦਾ ਹੁੰਦਾ।
ਬਾਈ, 2 ਮਹੀਨੇ ਰਹਿੰਦੇ ਸੀ ਵਿਆਹ ਦੇ,
ਹਾਂ, ਹੁਣ ਤੇਰਾ ਵਿਆਹ ਦਾ ਮੌਕਾ ਗਾ, ਇਹ ਲੜਾਈ ਲਾ ਕੇ ਬਹਿ ਗਈ ਸਰਕਾਰ, ਦੇਖ ਲੈ।
ਤਾਂ ਕੀ ਬਸ ਤਾਂ ਹੀ ਘਬਰਾਹਟ ਦੀ ਗੱਲ, ਬਲੱਡ ਜਿਹਾ ਹੋ ਗਿਆ, ਵਧ ਗਿਆ ਸੀਗਾ।
ਬਲੱਡ ਵਧ ਗਿਆ ਸੀਗਾ?
ਹਾਂ।
ਵੀ ਉਹ ਚੱਲ ਕੋਈ ਨਹੀਂ ਯਾਰ, ਐਂ ਕੀ।
ਐ ਹੁਣ ਬਾਈ ਹੁਣ ਟੈਨਸ਼ਨ ਹੁੰਦੀ ਹੈ ਯਾਰ, ਆਪਾਂ ਇੰਨਾ ਖਰਚਾ ਕਰਨਾ ਯਾਰ, ਹੈਂ। ਤੇ।